ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਕੁਤਬਾ ਤੇ ਤੁਸੀਂ ਦੇਖ ਰਹੇ ਹੋ ਜੇਐਨਕੇ Punjab ਟੀਵੀ। ਅੱਜ ਜ਼ਿਲ੍ਹਾ ਬਰਨਾਲਾ ਦੇ ਪਿੰਡ ਠੁੱਲੀਵਾਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬਹੁਤ ਹੀ ਦਿਲ ਨੂੰ ਦਹਿਲਾਉਣ ਵਾਲੀ ਜਿਹੜੀ ਖਬਰ ਸਾਹਮਣੇ ਆਈ ਆ। ਅ, ਸ਼ਹੀਦ ਫੌਜੀ ਜਗਸੀਰ ਸਿੰਘ ਜੀ ਇੱਥੋਂ ਦੇ ਜਿਹੜੇ ਸ਼ਹੀਦ ਹੋਏ ਨੇ, ਡਿਊਟੀ ਦੌਰਾਨ ਸ਼ਹੀਦੀ ਪਾਈ ਆ ਜਿਨ੍ਹਾਂ ਨੇ, ਉਹਨਾਂ ਦਾ ਅੱਜ ਜਿਹੜਾ ਸਰਕਾਰੀ ਸਨਮਾਨਾਂ ਦੇ ਨਾਲ ਅ, ਇੱਥੇ ਅੰਤਮ ਸੰਸਕਾਰ ਕੀਤਾ ਗਿਆ। ਸਮੂਹ ਪਿੰਡ ਅਤੇ ਹੋਰ ਵੀ ਰਿਸ਼ਤੇਦਾਰਾਂ ਦਾ ਜਿਹੜਾ ਇੱਥੇ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਇੱਥੇ ਮੌਕੇ ਤੇ ਮੌਜੂਦ ਜਿਹੜੇ ਅਧਿਕਾਰੀ ਤੇ ਅ, ਪ੍ਰਸ਼ਾਸਨ ਦੇ ਜਿਹੜੇ ਮੁੱਖ ਨੁਮਾਇੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਸ਼ਹੀਦ ਜਗਸੀਰ ਸਿੰਘ ਦੀ ਜਿਹੜੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੀ ਕੀ ਅ, ਵਿਚਾਰ ਨੇ ਤੇ ਉਹ ਕੀ ਜਿਹੜੀ ਸਰਕਾਰ ਪਾਸੋਂ ਆਪਣੀ ਮੰਗ ਰੱਖਦੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਪ- ਪਰਿਵਾਰਕ ਮੈਂਬਰਾਂ ਨਾਲ, ਇਹਨਾਂ ਦੇ ਨਾਲ ਤੇ ਅਤੇ ਅ, ਮੁੱਖ ਅਧਿਕਾਰੀਆਂ ਦੇ ਨਾਲ। ਆਓ ਜੀ।
Punjab ਹੈ, ਉਹ ਪੋਸਟਡ ਉਹ ਤਰਵੰਜਾ ਆਰ ਆਰ ਸੀਗੇ। ਠੀਕ ਹੈ ਜੀ, ਅਸੀਂ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਆਏ ਹਾਂ ਜੀ। ਅਹ, ਉਹ, ਅਹ, ਰੀਤੀ ਰਿਵਾਜਾਂ ਨਾਲ ਅੰਤਿਮ ਸੰਸਕਾਰ ਅਹ, ਤੁਹਾਡੇ ਸਾਹਮਣੇ ਹੋ ਹੋ ਰਿਹਾ ਜੀ। ਬਾਕੀ ਠੀਕ ਠਾਕ ਹੈ ਜੀ।
ਸਰ, ਜੇ ਗੱਲ ਕਰੀਏ ਤਾਂ ਕਿਸ ਤਰੀਕੇ ਨਾਲ ਇਹਨਾਂ ਦੀ ਮੌਤ ਹੋ ਗਈ ਸੀ? ਦੱਸਦੇ ਪਏ ਵੀ ਅਚਾਨਕ ਮੌਤ ਹੋਈ ਹੈ।
ਨਹੀਂ ਜੀ, ਕੋਈ ਅਹ, ਕਾਰਨ ਕੋਈ ਪਤਾ ਨਹੀਂ ਲੱਗਾ ਜੀ, ਕਿਉਂਕਿ ਅਸੀਂ ਅਹ, ਅਸੀਂ ਮਦਰ ਯੂਨਿਟ ਦੇ ਤਰਿਵੰਜਾ ਆਰ ਆਰ ਦੇ ਵਿੱਚ ਪੋਸਟਡ ਸੀਗੇ ਤੇ ਸਾਡੀ ਕੋਈ ਗੱਲਬਾਤ ਨਹੀਂ ਉਹਨਾਂ ਦੇ ਨਾਲ, ਕਿਉਂਕਿ ਉਹਨਾਂ ਦੇ ਸਾਹਿਬ ਆਏ ਹੋਏ ਆ, ਅਹ, ਸੂਬੇਦਾਰ ਰਵਿੰਦਰ ਸਾਹਿਬ, ਬਾਕੀ ਉਹ ਤੁਹਾਨੂੰ ਦੱਸ ਦੇਣਗੇ ਜੀ। Thank you.
ਇਹ ਨਗਰ ਠੁੱਲੀਵਾਲ ਦੇ ਲਈ ਜਿੱਥੇ ਬਹੁਤ ਹੀ ਦੁਖਦਾਈ ਸਮਾਂ, ਕਿਉਂਕਿ ਗੁੜਗਾਉਂ ਜ਼ਿਲ੍ਹੇ ਦੇ ਸ੍ਰੀਨਗਰ ਦੇ ਵਿੱਚ ਅੱਜ ਨਾਇਕ ਸੂਬੇਦਾਰ ਜਗਸੀਰ ਸਿੰਘ ਜੀ ਜਿਹੜੀ ਚੌਥੀ ਸ਼ਹਾਦਤ ਆ ਇੱਥੋਂ ਦੀ ਅੱਜ ਹੋਈ ਹੈ। ਬੜੇ ਪਰਿਵਾਰ ਦੇ ਲਈ ਦੁਖਦਾਈ ਸਮਾਂ, ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ, ਕਿਉਂਕਿ ਬਹੁਤ ਹਲੇ ਛੋਟੀ ਉਮਰ ਸੀਗੀ, ਤਕਰੀਬਨ ਮੈਨੂੰ ਲੱਗਦਾ ਵੀ ਸਾਲ ਸਵਾ ਸਾਲ ਰਹਿ ਗਿਆ ਸੀ ਉਹਦੀ ਪੈਨਸ਼ਨ ਦੇ ਆਉਣ ਦਾ। ਤੇ ਇੱਕ ਹੀ ਬੇਟਾ ਪਿੱਛੇ, ਘਰ ਵਾਲੀ ਆ, ਮਾਂ ਬਾਪ ਥੋੜ੍ਹੇ ਵੀ ਬਿਰਧ ਨੇਗੇ। ਪਰਿਵਾਰ ਦੇ ਲਈ ਬਹੁਤ ਹੀ ਅਸਹਿ ਤੇ ਕਹਿ ਵਿਛੋੜਾ, ਨਾ ਹੀ ਵਰਣਨ ਕਰਨ ਯੋਗ ਆ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਉਹੀ ਹੁੰਦਾ। ਅੱਜ ਨਗਰ ਠੁੱਲੀਵਾਲ ਦੇ ਲਈ ਜਿਹੜੀ ਚੌਥੀ ਸ਼ਹਾਦਤ ਆ, ਉਹ ਇਹ ਭਾਈ ਜਗਸੀਰ ਸਿੰਘ ਜੀ ਨਾਇਕ ਸੂਬੇਦਾਰ ਦੇ ਕੇ ਆਇਆ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਅਕਾਲ ਪੁਰਖ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਜਿਹੜਾ ਇਹ ਵਿਛੋੜਾ ਪਿਆ ਸਾਹਿਬ ਵੀ ਗਏ ਆ, ਇਹ ਸਾਰਿਆਂ ਨੂੰ ਪਰਿਵਾਰ ਦੇ ਲਈ ਜ਼ਿਆਦਾ ਦੁਖਦਾਈ ਹੈ, ਪਰ ਇਲਾਕੇ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ। ਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਜੋ ਮਾਨਯੋਗ ਮੁੱਖ ਮੰਤਰੀ ਭਗਵੰਤ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਜੋ ਵੀ ਸਾਡੇ ਸ਼ਹੀਦਾਂ ਦੇ ਲਈ ਸਤਿਕਾਰ ਕੀਤਾ ਜਾਂਦਾ ਜਾਂ ਉਹਨਾਂ ਦੀ ਯਾਦ ਦੇ ਵਿੱਚ ਗੇਟ ਬਣਾਏ ਜਾਂਦੇ ਨੇ, ਉਹ ਅਸੀਂ ਜ਼ਰੂਰ ਇਹ ਪਹਿਲ ਕਦਮੀ ਕਰਕੇ ਇਹਨਾਂ ਦੀਆਂ ਯਾਦਾਂ, ਜਿਵੇਂ ਮੈਂ ਪਹਿਲਾਂ ਵੀ ਤਕਰੀਬਨ ਬਾਰਾਂ ਤੇਰਾਂ ਗੇਟ ਆਪਣੇ ਮੇਰੇ ਇਲਾਕੇ ਦੇ ਵਿੱਚ ਇਹਨਾਂ ਦੀ ਯਾਦਾਂ ਦੇ ਵਿੱਚ ਸਾਡੇ ਵੀਰਾਂ ਦੇ ਜੇ, ਕਿਉਂਕਿ ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਦੇਸ਼ ਦੇ ਲਈ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਜੀ ਕੁਰਬਾਨੀਆਂ ਨੇਗੇ ਤੇ ਸਾਡੇ ਪੰਜਾਬੀਆਂ ਦੀਆਂ ਨੇਗੀਆਂ। ਜਿਸ ਤਰ੍ਹਾਂ ਤੇ ਲੜਦੇ ਆ ਤਾਂ ਸਾਡੇ ਪੰਜਾਬੀ ਸਭ ਤੋਂ ਵੱਧ ਹਿੱਕ ਡਾ ਕੇ ਲੜਦੇ ਆ, ਜਿਹੜੀ ਬਹੁਤ ਹੀ ਮਰਸੂ ਕੌਮ ਮੰਨੀ ਜਾਂਦੀ ਹੈ। ਇਸ ਦੇ ਲਈ ਮੈਂ ਬਹੁਤ ਹੀ ਅੱਜ ਵਿਛੋੜੇ ਦੇ ਵਿੱਚ ਪਿੰਡ ਵੀ, ਨਗਰ ਵੀ, ਇਲਾਕਾ ਵੀ, ਜਿੱਥੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਤੇ ਉੱਥੇ ਬਹੁਤ ਹੀ ਦੁਖਦਾਈ ਸਮਾਂ ਪਰਿਵਾਰ ਦੇ ਲਈ। ਦੱਸ ਕੇ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਹਰੇਕ ਸ਼ਹੀਦ ਨੂੰ ਇੱਕ ਕਰੋੜ ਰੁਪਈਆ ਜਿਹੜੀ ਸਨਮਾਨ ਰਾਸ਼ੀ ਆ ਉਹ ਰੱਖੀ ਹੋਈ ਹੈ, ਸਰਕਾਰੀ ਨੌਕਰੀ ਵੀ ਦਿੰਦੇ ਨੇ ਤੇ ਉਹ ਪਹਿਲ ਦੇ ਆਧਾਰ ਤੇ ਪਹੁੰਚ ਜਾਂਦੀ ਹੈ ਜੀ। ਅਸੀਂ ਪਹਿਲ ਦੇ ਆਧਾਰ ਤੇ ਉਹ ਸਾਰੇ ਪ੍ਰਸ਼ਾਸਨ ਨਾਲ ਮਿਲ ਕੇ ਉਹ ਪਰਿਵਾਰ ਤੱਕ ਪਹੁੰਚਾਵਾਂਗੇ ਤੇ ਜੋ ਵੀ ਕਰ ਸਕਦੇ ਪਰਿਵਾਰ ਦੇ ਲਈ ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜਾਂਗੇ।
ਵਾਲਾ ਘਾਟਾ ਪਿਆ ਸਾਨੂੰ, ਜਿਹੜਾ ਸਾਰੀ ਜ਼ਿੰਦਗੀ ਨਹੀਂ ਅਸੀਂ ਭੁੱਲ ਸਕਦੇ। ਹੁਣ ਤਾਂ ਸਰਕਾਰ ਅੱਗੇ ਹੀ ਅਰਦਾਸ ਆ, ਬੇਨਤੀ ਆ ਵੀ ਮੇਰੇ ਭਤੀਜੇ ਵੱਲ, ਮੇਰੀ ਮਾਂ ਅੱਖੋਂ ਬਾਹਰੀ ਆ ਗਈ, ਉਹਨੂੰ ਦੀਂਹਦਾ ਨਹੀਂ, ਜ਼ਮੀਨਾਂ ਜਾਇਦਾਦਾਂ ਨਹੀਂ ਕੋਈ, ਮੇਰੀ ਭਰਜਾਈ ਦਾ, ਮੇਰੇ ਭਤੀਜੇ ਦਾ ਖਿਆਲ ਰੱਖਿਆ ਜਾਵੇ।
ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ।
ਕਿੰਨੀ ਉਮਰ ਸੀਗੀ ਭਰਾ ਦੀ?
ਸਿਰਫ ਪੈਂਤੀ ਸਾਲ ਸੀਗੀ।
ਸਰਵਿਸ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਨਾਂ ਨੂੰ?
ਸਰਵਿਸ ਕਰਦੇ ਨੂੰ ਪੰਦਰਾਂ ਸਾਲ ਹੋ ਗਏ ਜੀ।
ਅੱਛਾ, ਪਿੱਛੇ ਇਹਨਾਂ ਦੇ ਇੱਕ ਬੇਟਾ ਜੀ ਬਸ?
ਹਾਂਜੀ, ਇੱਕ ਬੇਟਾ ਆ ਰਿਹਾ, ਬੇਟਾ ਇਹਨਾਂ ਦਾ।
ਠੀਕ ਹੈ।
ਇਹ ਮੇਰੀ ਭਰਜਾਈ ਆ ਉਹਨਾਂ ਦੇ ਘਰੋਂ।
ਠੀਕ ਹੈ।
ਉਹ ਮਾਂ ਨੇ ਉਹਨਾਂ ਨੂੰ ਅੱਖਾਂ ਤੋਂ ਦੀਂਦਾ ਨਹੀਂ ਗਾ।
ਭੈਣ ਜੀ, ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸੀ?
ਜਦੋਂ ਉਹ ਛੁੱਟੀ ਪਹਿਲਾਂ ਆਇਆ ਗਾ, ਉਦੋਂ ਦੋ ਮਹੀਨੇ ਪਹਿਲਾਂ ਆਇਆ ਸੀਗਾ। ਉਸ ਤੋਂ ਬਾਅਦ 'ਚ ਕੋਈ ਗੱਲਬਾਤ ਨਹੀਂ ਹੋਈ। ਹਲੇ ਇਹਨਾਂ ਨਾਲ ਹੋਈ ਹੈਗੀ ਪਰਸੋਂ, ਜਦੋਂ ਉੱਥੇ ਸੀਗਾ ਡਿਊਟੀ 'ਤੇ।
ਕੀ ਕਾਰਨ ਕੀ ਬਣਿਆ ਜੀ ਇਹ ਜਿਹੜੀ ਉਹਨਾਂ ਦੀ ਸ਼ਹੀਦੀ ਹੋਈ ਆ, ਕੀ ਵਜ੍ਹਾ ਹੋਈ ਆ, ਪਤਾ ਲੱਗਿਆ ਕੁਛ?
ਬਾਕੀ ਹਲੇ ਡਿਟੇਲ ਤਾਂ ਉਹੀ ਉਹ ਦੱਸਣਗੇ।
ਠੀਕ ਹੈ।
ਪਰ ਜੋ ਸਾਨੂੰ ਦੱਸਿਆ ਗਿਆ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ, ਉਹ ਕਹਿੰਦੇ ਵੀ ਉਹਨਾਂ ਨੂੰ ਸਾਇਲੈਂਟ ਅਟੈਕ ਹੋਇਆ। ਬਾਕੀ ਉਹ ਦੱਸਣਗੇ ਹਲੇ ਡਿਟੇਲ ਦੇ ਵਿੱਚ ਕੋਈ ਡਿਟੇਲ ਨਹੀਂ ਆਈ। ਕਹਿੰਦੇ ਤਿੰਨ ਮਹੀਨੇ ਬਾਅਦ ਅੱਗੇ ਦੱਸਾਂਗੇ ਅਸੀਂ।
ਠੀਕ ਹੈ।
ਭੈਣ, ਇੱਦਾਂ ਪਹਿਲਾਂ ਕੋਈ ਪ੍ਰੋਬਲਮ ਆਈ ਸੀ ਜਿੱਦਾਂ ਉਹਨਾਂ ਨੂੰ ਸਾਇਲੈਂਟ?
ਕੋਈ ਕੋਈ ਪ੍ਰੋਬਲਮ ਨਹੀਂ ਸੀ, ਕਦੇ ਵੀ ਨਹੀਂ। ਕੋਈ ਉਹਨਾਂ ਦੀ ਮੈਡੀਕਲ ਨਹੀਂ, ਕੋਈ ਰਿਪੋਰਟ ਦੇ ਵਿੱਚ ਕੋਈ ਮੈਡੀਸਨ ਨਹੀਂ ਸੀ ਚੱਲਦੀ, ਜਮਾਂ ਸਹੀ ਸੀਗਾ।
ਪਿੱਛੇ ਕੋਈ ਉਹਨਾਂ ਦੀ ਜਿਹੜੀ ਅ, ਰੁਜ਼ਗਾਰ ਦਾ ਸਾਧਨ ਕੋਈ ਪਿੱਛੇ ਉਹਨਾਂ ਤੋਂ ਬਿਨਾਂ?
ਨਹੀਂ, ਸਾਡੀ ਸਾਰੀ ਰੋਜੀ ਰੋਟੀ ਉਹਦੀ ਨੌਕਰੀ ਤੋਂ ਚੱਲਦੀ ਸੀਗੀ। ਸਾਡੇ ਕੋਲ ਕਿਹੜਾ ਕੋਈ ਜ਼ਮੀਨਾਂ ਜਾਇਦਾਦਾਂ ਹੀ। ਪਲੱਸ ਟੂ ਕਰਨ ਤੋਂ ਬਾਅਦ ਜਦ ਹੀ ਉਹਦੀ ਭਰਤੀ ਹੋ ਗਈ ਆ। ਉਹਨੇ ਪਲੱਸ ਟੂ ਕੀਤੀ ਹੈ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ, ਜਦ ਹੀ ਉਹ ਸਿਲੈਕਟ ਹੋ ਗਿਆ ਉੱਥੇ। ਬਸ ਉਦੋਂ ਦਾ ਵਿਚਾਰਾ ਸਾਰੀ ਜ਼ਿੰਦਗੀ ਬਾਹਰ ਹੀ ਰਿਹਾ ਗਾ।
ਸਰਕਾਰ ਤੋਂ ਕੀ ਡਿਮਾਂਡ ਕਰਦੇ, ਮੰਗ ਕਰਦੇ ਜੀ?
ਜੋ ਵੀ ਉਹਦੇ ਹੈਗੇ ਨੇ, ਮੇਰੀ ਭਰਜਾਈ ਦੀ ਕੀਤੀ ਹੋਈ ਐਮ ਏ, ਉਹਨੂੰ ਨੌਕਰੀ ਵੀ ਦਿੱਤੀ ਜਾਵੇ ਅਤੇ ਸਾਡੇ ਪਰਿਵਾਰ ਦਾ ਵੀ ਖਿਆਲ ਰੱਖਿਆ ਜਾਵੇ।
ਠੀਕ ਹੈ ਜੀ।
ਮੇਰੀ ਮਾਂ ਨੂੰ ਅੱਖਾਂ ਤੋਂ ਨਹੀਂ ਦੀਂਦਾ, ਉਹਦਾ ਵੀ ਖਿਆਲ ਰੱਖਿਆ ਜਾਵੇ ਜੀ। ਮੇਰੇ ਪਿਓ ਦਾ ਵੀ। ਸਾਰੀ ਸਾਡੀ ਜ਼ਿੰਦਗੀ, ਸਾਡੀ ਕਬੀਲਦਾਰੀ ਮੇਰੇ ਭਾਈ ਦੀ ਤਨਖਾਹ 'ਤੇ ਚੱਲਦੀ ਸੀਗੀ।
ਠੀਕ ਹੈ ਜੀ।
ਉਹ ਤੋਂ ਇਲਾਵਾ ਸਾਡੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ, ਉਹੀ ਸਾਡੀ ਕਮਾਈ ਦਾ ਸਾਧਨ ਸੀਗਾ ਇੱਕ।
ਠੀਕ ਹੈ।
ਜਿੱਦਾਂ ਪਿੰਡ ਤੋਂ ਪਤਾ ਲੱਗਦਾ ਜੀ, ਬਹੁਤ ਅ- ਅੱਜ ਇਕੱਠ ਸ਼ਰਧਾਂਜਲੀ ਦੇਣ ਲਈ ਵੀਰ ਨੂੰ ਅ, ਪਹੁੰਚਿਆ ਹੋਇਆ। ਪਤਾ ਲੱਗਦਾ ਕਿ ਪਿੰਡ 'ਚ ਬਹੁਤ ਪਿਆਰ ਔਰ ਬਹੁਤ।
ਬਹੁਤ, ਮੈਂ ਕਹਿੰਦੀ ਹਾਂ ਉਹਦੇ ਵਰਗਾ ਬੰਦਾ ਬਣਨਾ ਬਹੁਤ ਨਾਮੁਮਕਿਨ ਹੈਗਾ। ਇੰਨਾ ਨੇਕ ਸੁਭਾਅ ਦਾ, ਉਹ ਕਿਸੇ ਨੂੰ ਦਾਨ ਕਰਕੇ ਤਾਂ ਰਾਜੀ ਸੀ, ਪਰ ਕਿਸੇ ਦਾ ਹੱਕ ਖਾ ਕੇ ਨਹੀਂ ਸੀ ਰਾਜੀ ਸੀਗਾ। ਉਹਨੇ ਬਹੁਤ ਲੋਕਾਂ ਨੂੰ ਦਿੱਤਾ ਹੀ ਹੈਗਾ, ਕਿਸੇ ਦਾ ਖਾਧਾ ਨਹੀਂ ਹੈਗਾ ਉਹਨੇ।
ਬਸ ਬਸ।
ਉਹਨੇ ਸਾਰਿਆਂ ਨੂੰ ਖਵਾਇਆ ਹੀ ਹੈਗਾ। ਅਸੀਂ ਦੋ ਭੈਣਾਂ, ਸਾਡਾ ਇਕੱਲਾ ਭਰਾ ਸੀਗਾ ਉਹ, ਸਾਡਾ ਇਕੱਲਾ ਭਾਈ ਸੀ।
ਦੋਨੇ ਭੈਣਾਂ ਮੈਰਿਡ ਹੈ?
ਹਾਏ।
ਬਾਕੀ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ। ਕੋਈ ਸਾਡਾ ਸਹਾਰਾ ਨਹੀਂ, ਉਹ ਤੋਂ ਬਿਨਾਂ ਅਸੀਂ ਉਹਦੇ ਸਿਰ 'ਤੇ ਸੀਗੇ। ਜੋ ਵੀ ਸੀਗਾ ਉਹਦੇ ਸਿਰ 'ਤੇ ਸੀ, ਜੋ ਚੱਲ ਰਿਹਾ ਘਰ ਦਾ, ਬੱਚੇ ਦੀ ਪੜ੍ਹਾਈ ਉਹਦੇ ਸਿਰ 'ਤੇ ਚੱਲ ਰਹੀ ਸੀ। ਬੱਚਾ ਦਸ ਸਾਲ ਦਾ, ਬੱਚੇ ਦੀ ਪੜ੍ਹਾਈ ਦਾ ਵੀ ਖਿਆਲ ਰੱਖਿਆ ਜਾਵੇ।
ਉਹਨਾਂ ਦੀ ਨੌਕਰੀ ਤੋਂ ਬਿਨਾਂ ਕੋਈ ਆਮਦਨ ਦਾ ਹੋਰ ਸਾਧਨ ਜੀ?
ਕੋਈ ਸਾਧਨ ਨਹੀਂ, ਉਹਨਾਂ ਦੀ ਨੌਕਰੀ ਦੇ ਸਿਰ 'ਤੇ ਹੀ ਅਸੀਂ ਆਪਣਾ ਕੰਮ ਚਲਾ ਰਹੇ ਸੀ। ਉਹਨਾਂ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਸਾਧਨ ਨਹੀਂ।
ਸਰਕਾਰ ਤੋਂ ਕੀ ਮੰਗ ਰੱਖਦੇ ਹੋ ਜੀ?
ਸਰਕਾਰ ਤੋਂ ਬਸ ਇਹੀ ਮੰਗ ਰੱਖਦੇ ਆ ਵੀ ਸਾਡੇ ਪਰਿਵਾਰ ਦਾ ਧਿਆਨ ਰੱਖਿਆ ਜਾਵੇ, ਮੇਰੇ ਬੱਚੇ ਦੀ ਪੜ੍ਹਾਈ ਦਾ ਖਿਆਲ ਰੱਖਿਆ ਜਾਵੇ, ਸਾਡੀ ਮਦਦ ਕੀਤੀ ਜਾਵੇ ਜਿੰਨਾ ਹੋ ਸਕਦਾ।
ਓਕੇ।